ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਜਿਹੜਾ ਹੈਗਾ ਸਵੇਰ ਦੇ ਚਾਰ ਵਜੇ ਨੇ ਤੇ ਜਿਹੜਾ ਡੇਟ ਅੱਜ ਹੈਗੀ ਹੈ ਚੌਵੀ ਮਾਰਚ ਹੈਗੀ। ਅੱਜ ਹਰਸ਼ ਦਾ ਜਨਮ ਦਿਨ ਹੈਗਾ। ਹੁਣ ਅਸੀਂ, ਮੈਂ ਵੀ ਨਹਾ ਲਈ, ਸਾਰੇ ਨਹਾ ਲਏ, ਹਰਸ਼ ਨਹਾ ਰਿਹਾ ਤੇ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਕਿਉਂਕਿ ਆਪਾਂ ਸ਼ੁਰੂ ਜਿਹੜਾ ਹੈਗਾ ਦਿਨ ਹਨਾ ਦੇਗ ਕਰਵਾਉਣੇ ਹੁੰਦੇ ਆ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਾਉਣੇ ਹੁੰਦੇ ਆ ਪਹਿਲਾਂ। ਤੇ ਹੁਣ ਅਸੀਂ ਗੁਰਦੁਆਰੇ ਜਾ ਰਹੇ ਹਾਂ ਸਾਰੇ ਜਾਣੇ। ਹਰਸ਼ ਨੂੰ ਨਹਾ ਲੈਣ ਦਿਓ, ਹਰਸ਼ ਨਹਾ ਰਿਹਾ, ਫਿਰ ਚੱਲਦੇ ਹਾਂ। ਇੰਨੇ ਮੈਂ ਜਿਹੜਾ ਹੈਗਾ ਕੋਟੀ ਪਾਉਣੀ ਹੈ, ਬਹੁਤ ਜ਼ਿਆਦਾ ਠੰਡ ਜਿਹੀ ਲੱਗੀ ਜਾਂਦੀ ਹੈ। ਵੈਸੇ ਤਾਂ ਇੰਨੀ ਹੈ ਨਹੀਂ, ਗਰਮੈਸ਼ ਜਿਹੀ ਹੈਗੀ ਹੈ, ਪਰ ਸਵੇਰੇ ਸਵੇਰੇ ਥੋੜ੍ਹੀ ਠੰਡ ਲੱਗਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ, ਉੱਥੇ ਜਾ ਕੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਵਾਵਾਂਗੇ ਹਨਾ, ਕਿਉਂਕਿ ਫੇਰ ਤਾਂ ਆਪਾਂ ਕਿਸੇ ਤਰ੍ਹਾਂ ਮਰਜ਼ੀ ਮਨਾ ਲਈਏ ਜਨਮ ਦਿਨ, ਪਰ ਜਿਹੜਾ ਪਹਿਲਾਂ ਹੁੰਦਾ ਉਹ ਗੁਰੂ ਜੀ ਦੇ ਗੁਰੂ ਤੋਂ ਹੀ ਦਿਨ ਸ਼ੁਰੂ ਹੋਣਾ ਚਾਹੀਦਾ ਹੈ।
ਆਇਆ ਮਰਿਆ ਤੁਰ ਸ਼ਰਣਾਈ, ਨਾਨਕ ਕੀ ਪ੍ਰਭ ਤੇ ਆਪਣੀ ਭਗਤੀ ਲਾਈ। ਅਰਜੁਨ ਜਨ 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 ਪ੍ਰਭ ਨਾਨਕ ਕਿਰਪਾ ਦੇਵੋ ਹਰਿ ਨਾਮ। ਸਾਜਨਾ ਕੀ ਮੰਗ ਧੂਰ ਪਾਰ ਬ੍ਰਹਮ ਮੇਰੀ ਸ਼ਰਧਾ ਪੂਰ, ਸਦਾ ਸਦਾ ਪ੍ਰਭ ਕੇ ਗੁਣ ਗਾਉ, ਸਤ ਸਤ ਪ੍ਰਭ ਮੈਂ ਧਿਆਉ, ਜਨਮ ਮਨੁਸ਼ਾਂ ਦਾ ਸਰਬ ਕਲਿਆਣ ਦੁਖ ਨਿਧਨਾ ਵੋਰ ਸਜਾਤ ਭਾਇ ਵਿਸਰਾਮ। ਕਲਾ ਦੇ ਰੋਗਤਾ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਦਾਸ ਕਾਕਾ ਹਰ ਹਰਸ਼ਦੀਪ ਸਿੰਘ ਸੁਪੁੱਤਰ ਕੁਲਵਿੰਦਰ ਸਿੰਘ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਰਦਾਸ।
ਇਹ ਬਣਾਏ ਨੇ ਜੀ ਅਸੀਂ ਪਕੌੜੇ ਤੇ ਪੌਪਕੌਰਨ ਜੀ, ਕਿਉਂਕਿ ਘਰ ਦੀ ਚੀਜ਼ ਵਧੀਆ ਰਹਿੰਦੀ ਹੈ ਜੀ। ਪਹਿਲਾਂ ਕਹਿੰਦੇ ਸਮੋਸੇ ਵਗੈਰਾ ਲਿਆਵਾਂਗੇ, ਚਲੋ ਮੈਂ ਕਿਹਾ ਘਰੇ ਹੀ ਬਣਾ ਲਾਂਗੇ। ਇਹ ਕੋਲਡ ਡਰਿੰਕ ਮੰਗਾ ਲਏ ਸੀਗੇ। ਹਰਸ਼ ਤੇ ਕੁਲਵਿੰਦਰ ਜੀ ਗਏ ਹੋਏ ਆ ਧੂਰੀ ਸਮਾਨ ਲੈਣ, ਕੇਕ ਵਗੈਰਾ, ਉਹ ਵੀ ਆਉਣ ਵਾਲੇ ਆ। ਆਪਾਂ ਨੇ ਕੇਕ ਦਾ ਟਾਈਮ ਕੱਟਣ ਦਾ ਸ਼ਾਮ ਦਾ ਹੀ ਰੱਖਿਆ, ਕਿਉਂਕਿ ਸਾਡੇ ਦੋਤੇ ਆਏ ਹੋਏ ਨੇ ਜੀ ਬਾਹਰੋਂ ਕੈਨੇਡਾ ਤੋਂ, ਉਹ ਗਏ ਹੋਏ ਆ ਵਿਆਹ। ਉਹ ਕਹਿੰਦੇ ਸਾਡੇ ਆਇਆਂ ਤੋਂ ਕੇਕ ਕੱਟਿਓ। ਬਾਕੀ ਆਪਣੇ ਆਸ ਗੁਆਂਢ ਦੇ ਭੈਣ ਭਾਈ ਸਾਰੇ ਪਹੁੰਚ ਗਏ। ਆਪਾਂ ਨੇ ਪੰਜ ਕੁ ਵਜੇ ਦਾ ਟਾਈਮ ਹੀ ਰੱਖਿਆ ਸੀਗਾ, ਉਹਨਾਂ ਦੀ ਅਸੀਂ ਵੇਟ ਕਰ ਰਹੇ ਹਾਂ, ਉਹਨਾਂ ਦੇ ਆਇਆਂ ਤੋਂ ਕੇਕ ਕੱਟਾਂਗੇ ਆਪਾਂ। ਇੱਧਰ ਭੈਣ ਹੋਰੀ ਬੈਠੇ ਸੀਗੇ ਤੇ ਮਾਸੀ ਜੀ ਬੈਠੇ ਆ ਤੇ ਮੈਂ ਅੰਦਰ ਬੈਠੇ ਸੀਗੇ। ਅਸੀਂ ਉਹਨਾਂ ਨੂੰ ਉਡੀਕਦੇ ਹਾਂ, ਉਹਨਾਂ ਦੇ ਆਇਆਂ ਤੋਂ ਹੀ ਕੇਕ ਕੱਟਾਂਗੇ। ਆਉਣ ਵਾਲਾ ਹੀ ਆ, ਬਸ ਰਸਤੇ 'ਚ ਆ ਰਹੇ ਹੈਗੇ। ਅੱਧੇ ਕੁ ਜਾਣੇ ਬਾਹਰ ਬੈਠੇ ਆ, ਬਹੁਤ ਸੋਹਣੀ ਹਵਾ ਚੱਲਦੀ ਹੈ ਬਾਹਰ ਵੀ ਜੀ, ਕਿਉਂਕਿ ਸ਼ਾਮ ਟਾਈਮ ਹੋ ਜਾਂਦੀ ਹੈ ਠੰਡ ਜੀ। ਆ ਗਏ ਨੇ ਸਾਡੇ ਦੋਤੇ ਵੀ।
ਚੱਲ ਥੋੜਾ ਕੋ ਵਿਆਹ ਬੂਆ ਕਰੀ ਪ੍ਰੋਗਰਾਮ ਹੋਰ। ਹਾਂ ਹਾਂ, ਜੇ ਕਹੇਗਾ ਚਿੱਟਾ ਕੁੜਤਾ ਨਾ ਪਿਆ ਦੂਆ ਪਾ ਲਾਂਗੇ। ਚਲ।
ਚਲੋ ਕਰੀਏ ਫਿਰ ਤਿਆਰੀ ਹੁਣ ਆਪਾਂ। ਉਹ ਪਾੜਾ ਵਗ ਹੋਰ ਯਾਰ, ਪਾੜਾ ਵਗ ਬਈ, ਪਾੜੇ ਦੀ ਗੱਲ, ਪਾੜੇ ਕਰਕੇ ਤਾਂ ਨਹੀਂ ਆਏ।
ਲਓ ਜੀ, ਹੁਣ ਪਹੁੰਚ ਗਏ ਨੇ ਹਰਸ਼ ਦੇ ਮਾਮਾ ਤੇ ਮਾਮੀ ਜੀ। ਇਹ ਵੀ ਪਹਿਲਾਂ ਕਿਸੇ ਪ੍ਰੋਗਰਾਮ ਤੇ ਗਏ ਹੋਏ ਸੀਗੇ ਤੇ ਸਵੇਰੇ ਇਹ ਵੀ ਨਹੀਂ ਸੀ ਆ ਸਕਦੇ, ਹੁਣ ਚਲੋ ਇਹ ਸਿੱਧਾ ਹੀ ਆ ਗਏ ਨੇ ਉਧਰੋਂ।
ਉਹ ਕਹਿੰਦੇ ਨਹੀਂ ਅੱਜ ਹੀ ਮਨਾਉਣਾ ਹੈ, ਕੋਈ ਨਾ ਕਿਤੇ ਲੇਟ ਬਣਾ ਲਏ, ਪਰ ਆਵਾਂਗੇ ਅਸੀਂ ਜ਼ਰੂਰ।
ਉਹ ਕਹਿੰਦੇ ਸੀ ਮੈਂ ਫੋਨ ਲਾਇਆ ਸੀ।
ਅੱਛਾ।
ਮੈਂ ਕਿਹਾ ਚਲ ਪੁੱਛ ਲੈਂਦੇ ਵੀ ਆ ਗਏ ਮਨਦੀਪੁਰੀ।
ਅੱਛਾ, ਨਾ ਆਉਂਦੇ ਨੇ ਰਾਹ ਚ।
ਕੁੜੀ ਨੂੰ ਕੁਰਸੀ ਦੇ ਦੇ, ਆ ਕੁੜੀ ਨੂੰ ਕੁਰਸੀ ਦੇ ਦੇ। ਸਾਡੀ ਦੋਹਤੀ ਤਾਂ ਰਹੀ ਨਹੀਂ। ਮਾੜਾ ਜਿਹਾ ਕੱਟ ਕੇ ਫਿਰ ਸਿੱਧਾ ਇੱਧਰ ਨੂੰ ਕਰ ਲਾਂਗੇ।
ਤੇਰਾਂ ਦਾ ਉਹ ਕਰ ਲਿਆ।
ਲਵੇ ਹੋ ਜਾ ਕਰਨ ਤੂੰ। ਮੰਮੀ ਨੇ ਰਿਲੈਕਸ ਹੈ ਕਰ ਦੇ, ਮੋਟੀ ਲਿਆਓ ਦੇਣੇ।
ਤੇਰੇ ਵਾਲਾ ਵੱਡਾ
ਹਾਂ।
ਯਾਰ ਬਸ ਇੱਕ ਚ ਕਰ ਲਓ। ਬਾਕੀ ਇੱਧਰ ਕਰ, ਮੂੰਹ ਇਹਨੂੰ ਕਰ ਲੈਣਾ।
ਚੱਲ ਬਸ ਹੁਣ ਉੱਧਰ ਹੋ ਜਾ, ਇੱਧਰ ਹੋ ਜਾ।
ਹੁਣ ਉਧਰ ਆ ਜਾ।
Happy birthday to you. Happy birthday to you. Happy birthday to you. Happy birthday to you. Happy birthday to you.
ਪੂਰੀ ਹੋ ਗਈ, ਹੁਣ ਫੋਟੋ ਕਰ ਦੇ, ਬਾਹਰ ਬੰਦ ਕਰ ਦੇ। ਕਰਨ ਤੂੰ ਵੀ ਕਰਨੀ ਹੈ ਨਾਲ। ਠੀਕ ਹੈ।
ਚਮਚਾ ਲੈ ਕੇ।
ਫੋਟੋ ਕਰ ਦੇ।
ਆ ਗੁਰਦੀਪ ਹੋ ਰਿਹਾ।
ਗੁਰਦੀਪ ਆ ਜਾਓ, ਮੰਮੀ ਆ ਜਾਓ, ਤੁਸੀਂ ਵੀ ਲਵੇ ਹੋ ਜਾਓ। ਅਸੀਂ ਵੀ ਲਵੇ, ਬਾਪੀ ਜੀ ਹੋ ਜਾਓ ਲਵੇ। ਲਵੇ ਹੋ ਜਾਓ, ਤੁਸੀਂ ਵੀ ਹੋ ਜਾਓ।
ਕੁਰਸੀ ਕੁਰਸੀ ਤੇ ਬਹਿ ਜਾਂਦਾ ਹੱਥ ਤੇ, ਹੁਣ ਤਾਂ ਕੁਰਸੀ ਡਾ ਲੈ।
ਬਸ ਬਸ।
ਨਹੀਂ, ਖੜ ਕੇ ਵਧੀਆ ਹੋਣੀ ਫੋਟੋ।
ਨੇੜ ਨੂੰ ਆਇਆ ਬਾਪੂ ਆ ਜਾਓ।
ਆ ਜਾਓ ਤੁਸੀਂ ਵੀ।
ਕਰਨ ਕਰਨ ਆ ਗਏ ਸਾਰੇ ਬੱਚੇ, ਦੇਖੀ।
ਸਾਰੇ ਜਣੇ ਆ ਰਹੇ ਆ।
ਦੇਖ ਲਾ।
ਲੈ ਵੀਰੇ ਵਾਲੇ ਫੋਨ
ਜੇ ਕਿ ਤੂੰ ਫੜੀ ਇਹਦੇ ਮਨਦੀਪ।
ਮੈਂ ਤੇਰੇ ਨਾਲ ਲੱਗ
ਆ ਗਏ।
ਉਹ ਆ ਗਿਆ, ਉਹਨੂੰ ਫੋਨ ਫੜਾਈ।
ਆ ਗਏ ਆ ਗਏ।
ਪੂਰਾ ਆ ਜਾ।
ਨਾ, ਦੋ ਬੰਨੇ ਹੋਰ ਵੀ ਨੇ।
ਤੁਸੀਂ ਪੇਪਰ ਜੇ ਰੱਖ ਦੇਣੇ।
ਕੁੱਡਾ ਨੰਬਰ ਭਰੀ ਬੜਾ।
ਇਹ ਤਾਂ ਬੜੀ ਛੇਤੀ ਦੇਖਦਾ ਜਾਂ ਮਰਜ਼ੀ ਭੇਜ ਦੇ।
ਆ ਜਾਓ ਸਾਰੇ ਜਾਣੇ, ਵਾਰੀ ਵਾਰੀ ਕਰਾ ਲਓ ਭੈਣੇ।
ਕਰ ਲੈਣ।
ਹਾਏ, ਕੋਈ ਨਹੀਂ, ਕੋਈ ਨਹੀਂ, ਚਲੋ।
ਮੈਂ ਕਿਹੜਾ ਕੁਛ ਲੈ ਕੇ ਆਈ ਹਾਂ।
ਹਰ ਚਮਚ ਪਲੇਟ 'ਚ ਰੱਖ ਦੇ। ਪਲੇਟ 'ਚ ਰੱਖਿਆ ਕਰਨ ਕਰਨ।
ਥੋੜੀ ਖਾ।
ਕਰਨ ਨੂੰ ਸਮਾਰ ਕੇ ਪਾ ਦੇ।
ਮੈਂ ਜੇ ਪਰਾਂ ਕਰ ਲਿਪੜੀ।
ਦੇਖ ਲਓ, ਠੰਡੀ ਤੇ ਨਹੀਂ ਮੜੀ। ਕੁਝ ਹੋ ਗਿਆ। ਉਹਦੇ ਵੀ ਪਾ ਦੇ।
ਉਹਨੂੰ ਉਹੀ ਆ।
ਕਹਿੰਦਾ ਹੋਰ ਕਹਿੰਦਾ ਖਵਾ ਦੇ।
ਤੁਸੀਂ ਆਪਦਾ ਕਰਾਓ, ਅਸੀਂ ਤਾਂ ਬਾਅਦ ਚ ਕਰਾ ਲਾਂਗੇ। ਬਿਜ਼ੀ ਹੈ ਉਹਨਾਂ ਵੀ।
ਚੁਪਿੰਦਰ ਉਰੇ ਆ। ਤੇ ਮੈਂ ਫੋਟੋ ਖਿੱਚਣਾ ਗੱਲ ਕਰ ਲੱਗਾ।
ਸਹੀ ਗੱਲ ਆ, ਕੌਣ ਗਿਆ ਭੱਜ ਕੇ।
ਲੈ ਫੜ, ਮੈਂ ਲਿਆਵਾਂ।
ਬੱਚਨ ਆ ਜੀ ਵੀਡੀਓ ਤੇ।
ਮੂਰੇ ਆ ਜਾ, ਮੂਰੇ ਆ ਜਾ, ਫੜ ਕੇ ਉਰੇ ਆ ਜਾ ਮਾਛੜਾ। ਮੈਨੂੰ ਤਾਂ ਕੀ ਪਤਾ।
ਆ ਬਸ ਕੋਈ ਛੋਟੀ ਹੁੰਦੀ ਆ ਫੋਟੋ ਦਾ ਐ ਹੋ ਜਾਂਦੀ ਆ। ਸਾਰੇ ਹੀ ਹੋ ਗਿਆ।
ਮੈਂ ਵੀ ਮਾੜਾ ਜਿਹਾ ਐਂ ਕਰਦਾ, ਮੈਂ ਵੀ ਮਾੜਾ ਜਿਹਾ ਐਂ ਕਰਦਾ।
ਆ ਗਈ ਵਾਰੀ ਆਪਣੀ, ਚੱਲ ਤੂੰ ਰਹਿਣਾ ਤਾਂ ਨਹੀਂ।
ਮੈਂ ਫੋਟੋ ਕਰਾਉਣੀ ਆ, ਕਰਾ ਲਿਆ ਫੋਟੋ ਫੋਟੋ ਤਾਂ ਕਰ ਦੂੰ।
ਤੇਰੀ ਪਹਿਲਾਂ ਜਾਇਆ ਹੋਰ ਹੁਣ ਚਲੋ ਪਰੇਗਾ ਅਗਲੀ ਫੋਟੋ ਕਰਾਈ ਆਪਾਂ ਵੀ। ਚੱਲ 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 ਚੱਲ।
ਹੈਂ, ਦੋ ਤਿੰਨ ਕਰਤੀਆਂ। ਲੈ ਫੜ ਲਓ।
ਠੀਕ ਹੈ।
ਲਓ ਜੀ, ਕੇਕ ਆਪਾਂ ਨੇ ਕਟਿੰਗ ਕਰ ਲਿਆ, ਹੁਣ ਸਾਰੇ ਜਾਣੇ ਚਾਹ ਪਾਣੀ ਪੀ ਰਹੇ ਨੇ ਹਨਾ। ਹੁਣ ਵੀਰੇ ਹੋਰੀ ਵੀ ਜਾ ਰਹੇ ਨੇ ਜੀ ਬਸ, ਕਿਉਂਕਿ ਘਰੇ ਪਾਪਾ ਇਕੱਲੇ ਹੀ ਸੀਗੇ ਹਨਾ। ਮੱਝਾਂ ਵਗੈਰਾ ਦਾ ਵੀ ਜਾ ਕੇ ਦੇਖਣਾ ਹੁੰਦਾ, ਅਸੀਂ ਤਾਂ ਕਿਹਾ ਸੀਗਾ ਕਿ ਰੁਕੋ, ਤੇ ਕਹਿੰਦੇ ਵੀ ਸਵੇਰ ਦੇ ਗਏ ਹੋਏ ਆ ਘਰੋਂ, ਚੱਲੇ ਹੋਏ ਸੀਗੇ। ਹੁਣ ਇਹ ਵੀ ਜਾ ਰਹੇ ਨੇ, ਮਨਦੀਪ ਹੋਰੀ ਅੱਜ ਰਹਿਣਗੇ ਇੱਥੇ ਹੀ। ਰੌਣਕਾਂ ਲੱਗੀਆਂ ਪਈਆਂ ਸੀਗੀਆਂ ਜੀ ਜਦੋਂ ਕੋਈ ਇਕੱਠ ਵੱਠ ਹੁੰਦਾ ਹੈ ਨਾ। ਤੇ ਸ਼ਾਮ ਟਾਈਮ ਵੈਸੇ ਵੀ ਠੰਡਾ ਹੁੰਦਾ ਆ ਬਾਹਰ ਜਿਹੜਾ ਹੈਗਾ, ਬਹੁਤ ਵਧੀਆ ਲੱਗਦਾ ਆ।
ਆਂਟੀ ਪਛਾਣਿਆ ਨਹੀਂ ਸੀ ਉਹਨੇ ਵੀ ਆਂਟੀ ਹੋਈ ਨੇ। ਹਾਂ, ਇਹ ਕਹਿੰਦਾ ਸਿਆਣ ਨਹੀਂ ਆਈ ਮੈਨੂੰ।
ਲਓ ਜੀ, ਇਹ ਹਰਸ਼ ਦਾ ਜਨਮ ਦਿਨ ਦਾ ਗਿਫਟ, ਨਾਈਕੀ ਦੇ ਜਿਹੜੇ ਹੈਗੇ ਬੂਟ ਨੇ, ਜਿਹੜੇ ਸਾਡੇ ਦੋਹਤਿਆਂ ਨੇ ਦਿੱਤੇ ਨੇ ਹਰਸ਼ ਨੂੰ। ਇੱਕ ਸੈਂਟ ਸੀਗਾ, ਦੋ ਚੀਜ਼ਾਂ ਸੀਗੀਆਂ।